ਦੇਖੋ ਜੀ, ਅੱਜ ਜੋ ਅੱਠ ਕੇਸ ਲੱਗੇ ਹੋਏ ਸੀ ਐਨਐਸਏ ਨੂੰ ਚੈਲੰਜ ਕਰਨ ਵਾਲੇ, ਇੱਕ ਭਾਈ ਅੰਮ੍ਰਿਤਪਾਲ ਸਿੰਘ ਦਾ, ਇੱਕ ਭਾਈ ਗੁਰਮੀਤ ਸਿੰਘ ਬੁੱਕਣ ਵਾਲਾ, ਭਾਈ ਦਲਜੀਤ ਸਿੰਘ ਕਲਸੀ, ਭਾਈ ਕੁਲਵੰਤ ਸਿੰਘ ਰਾਊਕੇ, ਭਾਈ ਬਸੰਤ ਸਿੰਘ ਦੌਲਤਪੁਰਾ, ਭਾਈ ਭਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇਕੇ, ਜੋ ਭਾਈ ਪੱਪਲਪ੍ਰੀਤ ਸਿੰਘ, ਇਹਨਾਂ ਸਾਰਿਆਂ ਦੇ ਕੇਸ ਲੱਗੇ ਹੋਏ ਸੀ। ਇਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦਾ ਜਵਾਬ ਆ ਚੁੱਕਿਆ ਸੀ ਤੇ ਬਾਕੀ ਸਾਥੀਆਂ ਦੇ ਕੇਸਾਂ ਦੇ ਵਿੱਚ ਅੱਜ ਪੰਜਾਬ ਸਰਕਾਰ ਨੇ ਜਵਾਬ ਦਾਇਰ ਕਰ ਦਿੱਤਾ ਹੈ। ਪਰ ਜਿਹੜੇ ਉਹਨਾਂ ਦੇ ਜੋ ਸੈਂਟਰ ਸਰਕਾਰ ਹੈ, ਉਹਨਾਂ ਨੇ ਇੱਕ ਦੋ ਜੋ ਦਿਨਾਂ ਦਾ ਸਮਾਂ ਹੋਰ ਮੰਗਿਆ ਤੇ ਉਸ ਤੋਂ ਬਾਅਦ ਉਸ ਵਿੱਚ ਵੀ ਉਹ ਜਵਾਬ ਦਾਇਰ ਕਰਨਗੇ। ਤੇ ਹੁਣ ਜੋ ਭਾਈ ਕੁਲਵੰਤ ਸਿੰਘ ਰਾਊਕੇ ਹੋਰਾਂ ਦਾ ਕੇਸ ਹੈ ਜੋ ਤਿੰਨ ਅਕਤੂਬਰ ਤੇ ਲੱਗਿਆ ਹੋਇਆ ਹੈ, ਉਸ ਦੇ ਨਾਲ ਇਹ ਜੋ ਕੇਸ ਰੱਖ ਦਿੱਤਾ ਗਿਆ। ਸਾਡੀ ਜੋ ਮੇਨ ਜੱਜ ਸਾਹਿਬ ਦੇ ਅੱਗੇ ਜੋ ਮੇਨ ਦਰਖਾਸਤ ਬੇਨਤੀ ਇਹ ਸੀ ਵੀ ਜੋ ਐਨਐਸਏ ਐਕਟ ਹੈ ਜੀ, ਜੋ ਇਹ ਐਕਟ ਡਿਟੈਂਸ਼ਨ ਲੱਗਦੀ ਹੈ, ਇਹ ਜੋ ਡਿਟੈਂਸ਼ਨ ਹੈ ਇਹ ਇੱਕ ਸਾਲ ਤੋਂ ਇਕੱਠੀ ਨਹੀਂ ਲਾ ਸਕਦੇ, ਇਹ ਤਿੰਨ ਤਿੰਨ ਮਹੀਨਿਆਂ ਕਰਕੇ ਐਕਸਟੈਂਡ ਕਰ ਸਕਦਾ ਡੀਸੀ। ਤਾਂ ਉਸ ਚੀਜ਼ ਦੇ ਉੱਪਰ ਸਪੈਸੀਫਿਕਲੀ ਜੱਜ ਸਾਹਿਬ ਨੇ ਜਵਾਬ ਮੰਗਿਆ, ਸਾਰਾ ਰਿਕਾਰਡ ਸਮਨ ਕਰ ਲਿਆ ਕੇਸਾਂ ਦਾ ਵੀ ਇਹਨਾਂ ਨੇ ਕਿਸ ਤਰੀਕੇ ਦੇ ਨਾਲ ਜੋ ਐਨਐਸਏ ਲਾਈ ਹੈ। ਬਾਕੀ ਜੋ ਸਾਡਾ ਦੂਜਾ ਗਰਾਊਂਡ ਹੈ ਵੀ ਜਿਹੜੇ ਗਰਾਊਂਡਸ ਨੇ ਐਨਐਸਏ ਲਾਉਣ ਦੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਸਾਥੀਆਂ ਦੇ, ਬੜੇ ਜ਼ਿਆਦਾ ਬੇਹੁਦਾ, ਬੇਤੁਕੇ, ਵੇਗ ਗਰਾਊਂਡਸ। ਜੇ ਆਪਾਂ ਇਹਨਾਂ ਨੂੰ ਦੇਖੀਏ, ਇਹ ਤਾਂ ਉਹੀ ਗੱਲ ਕਰ ਰਹੇ ਨੇ, ਕਰੇ ਕੋਈ ਤੇ ਭਰੇ ਕੋਈ। ਇਹਦੇ 'ਚ ਕੀ ਹੈ, ਤੁਸੀਂ ਦੇਖ ਲਓ, ਰੋਡੇ ਪਿੰਡ ਕਿਸੇ ਨੇ ਕੋਈ ਸਪੀਚ ਦੇ ਦਿੱਤੀ ਤਾਂ ਉਸ ਨੂੰ ਵੀ ਇੱਕ ਇਹਨਾਂ ਨੇ ਗਰਾਊਂਡ ਬਣਾ ਲਿਆ। ਤੇ ਉਸ ਤੋਂ ਬਾਅਦ ਜੇ ਆਪਾਂ ਹੋਰ ਦੇਖੀਏ ਵੀ ਕਿਸੇ ਦਾ ਪਰਿਵਾਰ ਕਿਸੇ ਧਰਨੇ ਮੁਜ਼ਾਹਰੇ ਚਲਾ ਗਿਆ, ਕਿਸੇ ਦਾ ਭਰਾ ਚਲਾ ਗਿਆ, ਉਸ ਨੂੰ ਵੀ ਐਨਐਸਏ ਦਾ ਗਰਾਊਂਡ ਬਣਾ ਲਿਆ। ਕੋਈ ਜੇਲਰ ਦੇ ਉੱਪਰ ਨਪੇਨ ਦਾਸ ਜੋ ਉੱਥੇ ਜੇਲਰ ਨੇ, ਉਹਨਾਂ ਦੇ ਸੰਬੰਧਿਤ ਇੱਕ ਪਰਚਾ ਚੁਰਾਸੀ ਨੰਬਰ ਐਫ ਆਈ ਆਰ, ਤਾਂ ਉਸ ਦੇ ਬਾਰੇ ਵੀ ਕੋਈ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਤੇ ਐਨਐਸਏ ਲਾ ਦਿੱਤੀ ਗਈ। ਇੱਥੇ ਨਿੱਤੀ ਜਿਹੜੇ ਬੜੇ ਵੱਡੇ ਵੱਡੇ ਗੈਂਗਸਟਰ ਨੇ ਉਹ ਨਿੱਤ ਬੈਠ ਕੇ ਜੋ ਲਾਈਵ ਹੁੰਦੇ ਨੇ ਜੇਲ੍ਹਾਂ ਦੇ ਵਿੱਚੋਂ ਨੈਸ਼ਨਲ ਚੈਨਲਸ ਦੇ ਨਾਲ ਉਹ ਇੰਟਰਵਿਊ ਕਰਦੇ ਨੇ, ਪਰ ਉਹਨਾਂ ਤੇ ਐਨਐਸਏ ਨਹੀਂ ਲਾਈ ਜਾਂਦੀ। ਪਰ ਇਹ ਦੇਖੋ, ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਉੱਪਰੋਂ ਕੁਝ ਰਿਕਵਰ ਵੀ ਨਹੀਂ ਹੋਇਆ ਫੋਨ ਵਗੈਰਾ, ਤੇ ਤਾਂ ਵੀ ਐਨਐਸਏ ਲਾਈ ਗਈ ਹੈ। ਤਾਂ ਇਸ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਚੈਲੰਜ ਕੀਤਾ ਹੈ ਤੇ ਸਾਨੂੰ ਉਮੀਦ ਹੈ ਵੀ ਸਾਨੂੰ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਜੋ ਪੂਰਨ ਤੌਰ ਤੇ ਇਨਸਾਫ ਮਿਲੇਗਾ ਤੇ ਜੋ ਅੱਗੇ ਪੈਰਵੀ ਕਰਾਂਗੇ ਜੀ। ਜੀ ਅੱਜ ਜੋ ਸਰਕਾਰੀ ਵਕੀਲ ਸਾਹਿਬਾਨ ਨੇ, ਉਹਨਾਂ ਨੇ ਜੋ ਪੰਜਾਬ ਸਰਕਾਰ ਵੱਲੋਂ ਡੀਸੀ ਅੰਮ੍ਰਿਤਸਰ, ਐਸਐਸਪੀ ਅੰਮ੍ਰਿਤਸਰ ਵੱਲੋਂ ਜਵਾਬ ਪੇਸ਼ ਕੀਤਾ ਜੀ। ਤੇ ਜੋ ਮੈਨੂੰ ਪਤਾ ਲੱਗਿਆ ਵੀ ਜੋ ਸੁਪਰੀਡੈਂਡੈਂਟ ਨੇ ਡਿਬਰੂਗੜ੍ਹ ਜੇਲ੍ਹ ਦੇ, ਉਹਨਾਂ ਨੇ ਵੀ ਅੱਜ ਸਰਕਾਰੀ ਵਕੀਲ ਸਾਹਿਬ ਥਰੂ ਜੋ ਜਵਾਬ ਦਾਇਰ ਕੀਤਾ ਉਹਨਾਂ ਨੇ, ਤੇ ਉਸ ਦੀਆਂ ਜਿਹੜੀਆਂ ਅਸੀਂ ਕਾਪੀ ਲੈ ਕੇ ਅਗਲੀ ਤਰੀਕ ਤੇ ਬਹਿਸ ਕਰਾਂਗੇ। ਤੇ ਸਾਨੂੰ ਉਮੀਦ ਹੈ ਵੀ ਜੋ ਸਾਡੀ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਆਗੂ ਨੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ, ਉਹ ਜਲਦੀ ਰਿਹਾ ਹੋਣਗੇ।
ਤੇ ਜਿਹੜਾ ਜਵਾਬ ਫਾਈਲ ਕਰਨਾ ਸੀ, ਉਹਦੇ ਵਿੱਚ ਕੀ ਇਨਫੋਰਮੇਸ਼ਨ ਦਿੱਤੀ ਐਨਐਸਏ ਵਧਾਉਣ ਨੂੰ ਲੈ ਕੇ?
जो अमृतपाल सिंह और उनके जितने साथी थे, उनको स्टेट ऑफ पंजाब ने नेशनल सिक्योरिटी एक्ट के तहत डिटेंशन ऑर्डर्स पास करे थे और उनको डिब्रूगढ़ जेल में डिटेन करा था। पहले भी डिटेंशन ऑर्डर्स पास करे थे, पूरे एक साल के लिए लागू रहे थे और एक साल जिस दिन ख़त्म हुआ, उसके टाइम उसके बाद उन्होंने फ्रेश डिटेंशन ऑर्डर्स पास करे और पूरे एक साल के लिए और दो हज़ार पच्चीस तक उनको डिटेन करने के ऑर्डर थे। तो ये सारा जो डिटेंशन थी नेशनल सिक्योरिटी एक्ट के तहत, ये हाई कोर्ट में अंडर चैलेंज थी। जो पहले डिटेंशन ऑर्डर्स थे, वो भी आज लिस्टेड थे और जो फ्रेश डिटेंशन ऑर्डर पास करे थे, वो भी आज लिस्टेड थे बिफोर हाई कोर्ट कि इन सारों को रद्द करा जाए। तो स्टेट ऑफ पंजाब ने और यूनियन ऑफ इंडिया ने कुछ केसों में पिछली बार रिप्लाई फाइल करा था। आज अब सारे केसों में रिप्लाई फाइल हो चुका है और जो नेक्स्ट डेट ऑफ हेयरिंग है, कोर्ट ने थर्ड अक्टूबर के लिए हाई कोर्ट में रखी है इनकी आ, इनको सुनवाई के लिए। जो
अपने रिप्लाई में ग्राउंड्स क्या दिए हैं?
जो मेन ग्राउंड, जो सारे डिटेंशन ऑर्डर, जो रिट पिटिशन थी, उनमें ये था कि जो ये डिटेंशन ऑर्डर डिस्ट्रिक्ट मजिस्ट्रेट ने पास करा है, एक साल के लिए कर नहीं सकते थे, सिर्फ तीन महीने के लिए कर सकते थे, जो बाद में एक्सटेंड करे जा सकते थे। जो नेशनल सिक्योरिटी एक्ट है, वो बहुत ड्रैकोनियन प्रोविजन है, जिसमें जो प्रोसीजर होता है, बहुत स्ट्रिक्टली फॉलो करना होता है। जो सारी पिटिशनों में ग्राउंड्स ये लिए गए थे कि जो ये प्रोसीजर जो स्टेट ऑफ पंजाब ने जो नेशनल सिक्योरिटी एक्ट के तहत जो फॉलो करना चाहिए था, वो फॉलो नहीं करा। इस करके जो जो प्रोसीजरल लैप्सेस थे, वो सारा मेंशन करके रिट पिटिशंस में लिखा था। स्टेट ऑफ पंजाब और यूनियन ऑफ इंडिया ने अपना जवाब दिया है। उन्होंने अपने जो डिसीजंस को डिफेंड करा है, बट जो हाई कोर्ट अब डिसाइड करेगी नेक्स्ट डेट पे कि जो डिटेंशन ऑर्डर्स है, लीगल है या इलीगल है।
ਕੋਈ ਰਿਕਾਰਡ ਵਗੈਰਾ ਵੀ ਮੰਗਣ ਦੀ ਗੱਲ ਆਈ ਹੈ ਸਾਹਮਣੇ ਵੀ ਕੋਈ ਰਿਕਾਰਡ ਮੰਗਿਆ ਹੋਇਆ ਇਹਨਾਂ
जो डिस्ट्रिक्ट मजिस्ट्रेट ने जो डिटेंशन ऑर्डर पास करा है, वो रिकमेंडेशन ऑफ एस एस पी अमृतसर पे करा है। जो सारा ये डिटेंशन और जो डिटेंशन पास करें, इनका सारा रिकॉर्ड हाई कोर्ट ने मांग करी है और इसके बेसिस पे हाई कोर्ट डिसाइड करेगी कि जो डिटेंशन हैं, लीगल है या या फिर इलीगल है या इनको क्वैश करना चाहिए।
ਇਹਦੇ ਵਿੱਚ ਸਾਰੇ ਕੇਸ ਹੀ ਆ ਗਏ ਅੰਮ੍ਰਿਤਪਾਲ ਉਹਦੇ ਬਾਕੀ ਸਾਥੀਆਂ ਦਾ ਵੀ, ਜਿੰਨਿਆਂ ਦੇ ਐਨਐਸਏ ਵਧਾਏ ਗਏ ਨੇ, ਸਾਰਿਆਂ ਦੇ ਕੇਸ ਵਿੱਚ ਹੀ ਆ ਗਏ।
दो तीन के नहीं है, बट बाकी सबके आ गए हैं। जो प्लीडिंग्स वगैरह सारी कंप्लीट हो चुकी है, जवाब दायर हो चुका है। अब ये तीन अक्टूबर को हेयरिंग के लिए फाइनल।